ਕਿਸਾਨ ਭਰਾਵੋ, ਮੈਂ ਸਹਿਜ ਸੋਲਰ ਬਠਿੰਡਾ ਤੋਂ ਜੀ। ਅੱਜ ਦਿਨ ਬੁੱਧਵਾਰ ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ। ਪੰਪ ਲਾਇਆ ਜੀ ਪਿੰਡ ਬੁਰਜ ਸੇਮਾ, ਜ਼ਿਲ੍ਹਾ ਬਠਿੰਡਾ। ਪਾਣੀ ਤੁਸੀਂ ਚੈੱਕ ਕਰ ਸਕਦੇ ਹੋ, ਚਾਰ ਇੰਚੀ ਵਧੀਆ ਪ੍ਰੈਸ਼ਰ ਦਾ ਪਾਣੀ ਹੈ ਜੀ। ਕਰੰਟ ਦੀ ਮੋਟਰ ਪਈ ਹੈ ਜੀ। ਸੱਤਰ ਪੰਪ ਤੇ ਸੱਤਰ ਫੁੱਟ ਤੇ ਪੰਪ ਤਰ ਗਿਆ। ਗੋਲਡੀ ਕੰਪਨੀ ਦੇ ਪੈਨਲ ਯੂਜ਼ ਕੀਤੇ ਆ ਜੀ। ਸੋਲਾਂ ਪਲੇਟਾਂ ਲਾਈਆਂ ਜੀ, ਦੋ ਸਟਰਕਚਰ ਆ। ਵਿੱਚੀ ਕੰਪਨੀ ਦਾ ਸਟਾਰਟਰ ਯੂਜ਼ ਕੀਤਾ ਗਿਆ ਜੀ। ਚਾਲੀ ਤੇ ਰਨਿੰਗ ਕਰ ਰਿਹਾ। ਡੇਢ ਕੁ ਵਜੇ ਦਾ ਟਾਈਮ ਹੋ ਗਿਆ ਜੀ। ਗੋਲਡੀ ਕੰਪਨੀ ਦੇ ਪੈਨਲ ਹੈ ਜੀ। ਹੌਟ ਡਿਪ ਸਟਰਕਚਰ ਲਾਇਆ ਗਿਆ ਹੈ। ਵਧੀਆ ਪਾਣੀ ਦੀ ਪਰਫਾਰਮੈਂਸ।